ਰਮਨਦੀਪ ਸਿੰਘ ਜੀ ਖਾਲਸਾ, ਉਹ ਵੀ ਆ ਕੇ ਗੁਰੂ ਦੀ ਬਖਸ਼ਿਸ਼ ਪ੍ਰਾਪਤ ਕਰਨ।
ਭਾਈ, ਸਾਈਡ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਧੰਨ ਧੰਨ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਅੱਜ 13ਵਾਂ ਸਾਲਾਨਾ ਆਨੰਦ ਕਾਰਜ ਸਮਾਗਮ, ਜਿਸ ਵਿੱਚ 12 ਲੋੜਵੰਦ ਲੜਕੀਆਂ ਦੇ ਆਨੰਦ ਕਾਰਜ ਅੱਜ ਕਰਾਏ ਗਏ, ਜਿਸ ਵਿੱਚ ਘਰੇਲੂ ਲੋੜਵੰਦ ਸਮਾਨ ਕੁੜੀਆਂ ਨੂੰ ਵੀ ਦਿੱਤਾ ਗਿਆ, ਜਿਸ ਦੇ ਵਿੱਚ ਬੈੱਡ ਆ, ਅਲਮਾਰੀ, LED ਆ, ਮਤਲਬ ਕਿ 35 ਤੋਂ 40 ਚੀਜ਼ਾਂ ਇੱਦਾਂ ਦੀਆਂ ਹੈਗੀਆਂ ਜਿਹੜੀਆਂ ਉਹ ਕਿ ਘਰੇਲੂ ਵਰਤਣ ਵਾਲੀਆਂ, ਮਤਲਬ ਕਿ ਆਪਣੇ ਘਰ ਵਰਤ ਸਕਦੇ, ਆਪਣਾ ਘਰ ਮੁੜ ਤੋਂ ਵਸਾ ਸਕਦੇ।
ਜਿਸ ਤਰ੍ਹਾਂ ਕਿ ਤੁਸੀਂ ਯੂਥ ਵਿੱਚ ਇੱਕ ਯੂਥ ਨੂੰ ਇੱਕ ਮੈਸੇਜ
ਦੇਖੋ, ਯੂਥ ਨੂੰ ਤਾਂ ਇਹੋ ਮੈਸੇਜ ਕਰਦੇ ਆ ਕਿ ਨਸ਼ੇ ਛੱਡੋ, ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਆਓ। ਸੁਸਾਇਟੀ ਵੱਲੋਂ ਵੀ ਇੱਕ ਉਪਰਾਲਾ ਆ ਕਿ ਅਗਰ ਯੂਥ ਕੋਈ ਨਸ਼ੇ ਛੱਡਣਾ ਚਾਹੁੰਦਾ, ਛੱਡ ਨਹੀਂ ਪਾ ਰਿਹਾ, ਕਿਸੇ ਨੇ ਸੈਂਟਰ 'ਚ ਭਰਤੀ ਹੋਣਾ, ਪੈਸੇ ਦੁੱਖੋਂ ਨਹੀਂ ਭਰਤੀ ਹੋ ਰਿਹਾ, ਅਸੀਂ ਤੇ ਉਹਨਾਂ ਦੀ ਵੱਧ ਤੋਂ ਵੱਧ ਹੈਲਪ ਕਰਾਂਗੇ। ਜਿਹਨੇ ਨਸ਼ਾ ਛੱਡਣਾ ਚਾਹੁੰਦਾ ਹੈ, ਉਹ ਸਾਡੇ ਨਾਲ ਸੰਪਰਕ ਕਰੋ ਤੇ ਸੁਸਾਇਟੀ ਵੱਲੋਂ ਉਹਨਾਂ ਦਾ ਪੂਰਾ ਨਸ਼ਾ ਇਲਾਜ ਕਰਾਂਗੇ।
ਅੱਜ ਕਿਹੜੇ ਕਿਹੜੇ ਉਪਰਾਲੇ ਕੀਤੇ ਗਏ?
ਅੱਜ ਦੇ ਹੈਗਾ ਸੀ ਆਨੰਦ ਕਾਰਜ ਦਾ ਉਪਰਾਲਾ। ਬਾਕੀ ਸੁਸਾਇਟੀ ਵੱਲੋਂ ਸਮੇਂ-ਸਮੇਂ ਦੇ ਨਾਲ ਹਰ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ, ਜਿੱਦਾਂ ਬੱਚਿਆਂ ਦੀ ਪੜ੍ਹਾਈ ਦਾ, ਬੱਚਿਆਂ ਦੇ ਵਰਦੀਆਂ ਦਾ ਹੋ ਗਿਆ, ਪੜ੍ਹਾਈ ਦਾ ਹੋ ਗਿਆ, ਇਲਾਜ ਦਾ ਹੋ ਗਿਆ, ਕਿਸੇ ਦਾ ਮਕਾਨ ਨਹੀਂ ਬਣਿਆ, ਮਕਾਨ ਬਣਾ ਕੇ ਦੇਣਾ। ਮਤਲਬ ਕਿ ਸਮੇਂ-ਸਮੇਂ ਦੇ ਨਾਲ ਜਿੱਦਾਂ ਦਾ ਵੀ ਲੋੜਵੰਦ, ਇਹ ਸਾਰੇ ਕਾਰਜ ਸੁਸਾਇਟੀ ਦੇ ਆਪਣੇ ਮੈਂਬਰ ਜਿਹੜੇ ਬਿਨਾਂ ਕਿਸੇ ਦੱਸੇ, ਬਿਨਾਂ ਕਿਸੇ ਨੂੰ ਕਹੇ, ਆਪਣਾ ਦਸਵੰਧ ਆਪੇ ਮਹੀਨੇਵਾਰੀ ਦੇ ਕੇ, ਉਹ ਦਸਵੰਧ ਦੇ ਥਰੂ ਇਹ ਸਾਰੇ ਕਾਰਜ ਕੀਤੇ ਜਾਂਦੇ ਨੇ।
ਕਿਹੜੇ ਕਿਹੜੇ ਮੈਂਬਰ ਮੌਜੂਦ ਸੀ ਅੱਜ?
ਅੱਜ ਵੇਖੋ ਜੀ, ਅੱਜ ਤੁਸੀਂ ਵੇਖਣਾ ਇਹ ਘੱਟੋ ਘੱਟ 200 ਤੋਂ 250 ਮੈਂਬਰ ਸਾਰਾ ਸਾਡਾ ਸਾਲ ਭਰ ਇਕੱਠਾ ਹੋਣਾ ਹੀ ਹੋਣਾ ਹੁੰਦਾ ਜੀ। ਬਾਕੀ ਸਾਡੇ ਜਿਹੜੀਆਂ ਟੀਮਾਂ ਵੱਖੋ ਵੱਖਰੀਆਂ ਬਣੀਆਂ ਹੁੰਦੀਆਂ ਜੀ, ਕੁਝ ਇਲਾਜ ਵਾਲੇ ਬੰਨੇ ਦੇਖਦੀ ਹੈ, ਕੁਝ ਵਿਆਹ ਵਾਲੇ ਬੰਨੇ ਦੇਖਦੀ ਹੈ, ਕੋਈ ਮਤਲਬ ਕਿ ਹਰ ਤਰ੍ਹਾਂ ਦੀ ਇਨਕੁਆਇਰੀ ਕਰਨ ਵਾਲੇ ਬੰਨੇ ਸਮੇਂ-ਸਮੇਂ ਦੇ ਨਾਲ ਹਰ
ਅਜੇ ਵੀ ਕਈ ਪਰਿਵਾਰ ਨੇ ਜਿਹੜੇ ਕਿਸੇ ਨਾ ਕਿਸੇ ਤਰ੍ਹਾਂ ਲੋੜਵੰਦ ਦੇ ਮੁਹਤਾਜ ਨੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹਾਂਗੇ, ਅਗਰ ਉਹ ਲੋੜਵੰਦ ਹੈ ਤੇ ਸਾਡੇ ਕਿਸੇ ਵੀ ਸੁਸਾਇਟੀ ਮੈਂਬਰ ਨਾਲ ਸੰਪਰਕ ਕਰ ਸਕਦੇ ਨੇ, ਪਹਿਲ ਦੇ ਆਧਾਰ 'ਤੇ ਉਹਨਾਂ ਦਾ ਜੋ ਬਣਦਾ ਹੀ ਅਸੀਂ ਕੀਤੀ ਜਾਵੇ।
ਧੰਨਵਾਦ।
ਵਾਹਿਗੁਰੂ ਜੀ।